ਜਗਰਾਉਂ ਦੇ ਪ੍ਰਾਚੀਨ ਮਹਾਮੰਦਰ ਵਿੱਚ ਬੀਤੀ ਰਾਤ ਸ਼੍ਰੀ ਹਨੂੰਮਾਨ ਜੀ ਜਯੰਤੀ ਨੂੰ ਸਮਰਪਿਤ ਇੱਕ ਵਿਸ਼ਾਲ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਮੰਦਰ ਦੇ ਪੰਡਤ ਬ੍ਰਿਜ ਲਾਲ ਤੇ ਡਾਕਟਰ ਸੋਨੀ ਰਾਏ ਦੀ ਅਗਵਾਈ ਵਿੱਚ ਹੋਏ ਇਸ ਧਾਰਮਿਕ ਸਮਾਗਮ ਵਿੱਚ ਹਜ਼ਾਰਾਂ ਹਨੂੰਮਾਨ ਭਗਤਾਂ ਨੇ ਹਿੱਸਾ ਲਿਆ। ਪੂਰੀ ਸਰਧਾ ਨਾਲ ਹਨੂੰਮਾਨ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਈ ਹੈ। ਇਸ ਮੌਕੇ ਜਿੱਥੇ ਕਰਵਾਏ ਗਏ ਧਾਰਮਿਕ ਸਮਾਗਮ ਦੇ ਵਿੱਚ ਦਿੱਲੀ ਤੋਂ ਆਏ ਮਹਾਰਾਜ ਨੇ ਹਨੂੰਮਾਨ ਜੀ ਦੇ ਭਗਤਾਂ ਨੂੰ ਹਨੂੰਮਾਨ ਜੀ ਦੇ ਜੀਵਨ ਬਾਰੇ ਵਿਸਤਾਰ ਨਾਲ ਦੱਸਿਆ। ਉਹਨਾਂ ਕਿਹਾ ਕਿ ਜੋ ਵੀ ਪੂਰੇ ਸੱਚੇ ਦਿਲੋਂ ਉਹਨਾਂ ਤੇ ਵਿਸ਼ਵਾਸ ਕਰਦਾ ਹੈ ਤਾਂ ਹਨੂੰਮਾਨ ਜੀ ਉਸ ਦੇ ਸਾਰੇ ਸੰਕਟ ਦੂਰ ਕਰ ਦਿੰਦੇ ਨੇ। ਇਸ ਮੌਕੇ ਸਾਰਿਆਂ ਨੇ ਮਿਲ ਕੇ ਝੂਮ-ਝੂਮ ਕੇ ਇਸ ਸਮਾਗਮ ਦਾ ਆਨੰਦ ਲਿਆ। ਸਾਰਿਆਂ ਨੇ ਇੱਕ ਦੂਜੇ ਨੂੰ ਹਨੂੰਮਾਨ ਜੀ ਦੇ ਜਨਮ ਦਿਨ ਦੀ ਵਧਾਈ ਵੀ ਦਿੱਤੀ ਹੈ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
पीछे वाले भी दोनों हाथ उठा, वाह जी वाह।
ਪ੍ਰਾਚੀਨ ਮਹਾਂਵੀਰ ਮੰਦਿਰ ਜਗਰਾਉਂ ਵੱਲੋਂ ਅੱਜ ਹਨੂੰਮਾਨ ਜੀ ਦੇ ਜਨਮ ਉਤਸਵ ਤੇ ਸਾਰੇ ਜਾਣੇ ਇਕੱਠੇ ਹੋਏ ਹਨ। ਇੱਥੋਂ ਦੇ ਮਤਲਬ ਸਾਰੀ ਉਮਰ ਦੇ ਮਤਲਬ ਅੰਕਲ ਆਂਟੀ ਸਭ ਆਏ ਹਨ, ਨੌਜਵਾਨ ਇੱਥੇ ਇਕੱਠੇ ਹੋ ਕੇ ਰਾਮ ਜੀ ਦਾ ਨਾਮ ਲੈ ਰਹੇ ਨੇ ਬਹੁਤ ਅੱਛੀ ਤਰ੍ਹਾਂ। ਬਹੁਤ ਵਧੀਆ ਤਰੀਕੇ ਦੇ ਨਾਲ ਜਨਮ ਉਤਸਵ ਮਨਾਇਆ ਜਾ ਰਿਹਾ ਹੈ। ਇੱਥੋਂ ਦੇ ਸੇਵਾਦਾਰ ਜਿਹੜੇ ਹਨ, ਉਹ ਹਫਤੇ ਦੇ ਲੱਗੇ ਹੋਏ ਹਨ। ਇੱਥੋਂ ਦੇ ਮਤਲਬ ਜਿਸ ਤਰ੍ਹਾਂ ਨਾਲ ਉਹ ਸਜਾ ਸਕਦੇ ਹਨ, ਸਜਾ ਰਹੇ ਆ। ਉਹਨਾਂ ਨੂੰ ਕਿੱਦਾਂ ਮਤਲਬ ਵਧੀਆ ਤੋਂ ਵਧੀਆ ਨਾਮਦਾਨ ਸਾਰੇ ਲੈ ਸਕਣ, ਬਹੁਤ ਵਧੀਆ ਉਹਨਾਂ ਨੇ ਸਾਰਾ ਕੁਝ ਕੀਤਾ ਹੈ ਤਾਂ ਕਿ ਬਹੁਤ ਮਤਲਬ ਇਕੱਠੇ ਹੋ ਕੇ ਇੱਥੇ ਸਾਰੇ ਆ ਸਕਣ ਤੇ ਨਾਮਦਾਨ ਲੈ ਸਕਣ।
ਸਾਨੂੰ ਸਭ ਨੂੰ ਇੱਥੇ ਰੱਬ ਦਾ ਨਾਮ ਲੈਂਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ। ਅਸੀਂ ਜਿੰਨਾ ਇੱਥੇ ਪ੍ਰਸੰਨ ਮਹਿਸੂਸ ਕਰ ਰਹੇ ਹਾਂ ਆਪਣੇ ਆਪ ਨੂੰ, ਜਿੰਨਾ ਸਾਨੂੰ ਖੁਸ਼ੀ ਮਿਲ ਰਹੀ ਹੈ ਰੱਬ ਦਾ ਨਾਮ ਸੁਣ ਕੇ, ਉਹ ਮੈਂ ਚਾਹੁੰਦੀ ਹਾਂ ਤੁਹਾਨੂੰ ਸਭ ਨੂੰ ਮਿਲਣੀ ਚਾਹੀਦੀ ਆ। ਜੇ ਅਸੀਂ ਆਪਣੀ ਜ਼ਿੰਦਗੀ ਵਿੱਚੋਂ ਕੁਝ ਟਾਈਮ ਕੱਢ ਕੇ ਅਸੀਂ ਮੰਦਿਰ ਲਈ ਕੁਝ ਦਾਨ ਦੇ ਸਕਦੇ ਹਾਂ, ਜਿੰਨਾ ਵੀ ਯੋਗਦਾਨ ਪਾ ਸਕਦੇ ਹਾਂ, ਤਾਂ ਆਪਾਂ ਜ਼ਰੂਰ ਪਾਈਏ, ਤਾਂ ਕਿ ਅਸੀਂ ਹੋਰ ਇਹ ਤੋਂ ਵਧੀਆ ਤੋਂ ਵਧੀਆ ਪ੍ਰੋਗਰਾਮ ਆਯੋਜਨ ਕਰ ਸਕੀਏ।
ਸਾਰੇ ਸੇਵਾਦਾਰ ਬਹੁਤ ਆਪਣਾ ਪੂਰਾ ਮਨ ਲਗਾ ਕੇ ਸੇਵਾ ਕਰ ਰਹੇ ਨੇ ਤੇ ਆਪਣੇ ਪੂਰਾ 100% ਦੇ ਰਹੇ ਆ ਤੇ ਸਾਰੇ ਲੋਕ ਵੀ ਹਨੂੰਮਾਨ ਜੀ ਦੇ ਨਾਮ ਦੇ ਵਿੱਚ ਬਹੁਤ ਝੂਮ ਕੇ ਸਾਰੇ ਬਹੁਤ ਆਨੰਦ ਲੈ ਰਹੇ ਨੇ ਤੇ ਬਹੁਤ ਖੁਸ਼ੀ ਦਾ ਬਹੁਤ ਅੱਛਾ ਮਾਹੌਲ ਬਣਿਆ ਹੋਇਆ ਵਾ। ਤੇ ਅਸੀਂ ਆਹੀ ਉਮੀਦ ਕਰਦੇ ਹਾਂ ਵੀ ਜੇ ਇਸ ਵਾਰ ਦਾ ਹਨੂੰਮਾਨ ਜੀ ਜਨਮ ਉਤਸਵ ਵਧੀਆ ਤੋਂ ਵਧੀਆ ਮਨਾਇਆ ਜਾਊਗਾ ਤਾਂ ਅਗਲੀ ਵਾਰ ਇਹ ਤੋਂ ਵੀ ਜ਼ਿਆਦਾ ਲੋਕ ਇਕੱਠੇ ਹੋਣਗੇ ਤੇ ਇਹ ਤੋਂ ਵੀ ਸ਼ਾਨਦਾਰ ਤਰੀਕੇ ਨਾਲ ਅਸੀਂ ਮਨਾ ਸਕਦੇ ਹਾਂ।
ਹਨੂੰਮਾਨ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਪ੍ਰਾਚੀਨ ਮਹਾਵੀਰ ਮੰਦਿਰ ਦੇ ਵਿੱਚ। ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ, ਬਹੁਤ ਵਧੀਆ ਕੀਰਤਨ ਚੱਲ ਰਿਹਾ ਤੇ ਸਭ ਭਗਤ ਹਰ ਉਮਰ ਦੇ, ਆਏ ਆ, ਛੋਟੇ ਤੋਂ ਲੈ ਕੇ ਬੜੇ ਤੱਕ। ਬਹੁਤ ਅੱਛਾ ਲੱਗ ਰਿਹਾ ਕਿ ਹਰ ਇਨਸਾਨ ਆਪਣੇ ਪਰਮਾਤਮਾ ਨਾਲ ਜੁੜਨ ਦੀ ਕੋਸ਼ਿਸ਼ ਕਰ ਰਿਹਾ ਤੇ ਇਹ ਉਪਰਾਲਾ ਇੱਦਾਂ ਹੀ ਵਧੀਆ ਤਰੀਕੇ ਨਾਲ ਚੱਲਦਾ ਰਹਿਣਾ ਚਾਹੀਦਾ ਕਿ ਤਾਂ ਕਰਕੇ ਬੱਚਿਆਂ ਨੂੰ ਆਪਣੇ ਆਪਣੇ ਪਰਮਾਤਮਾ ਬਾਰੇ ਨੌਲੇਜ ਮਿਲਦੀ ਰਹੇ ਤੇ ਬਹੁਤ ਵਧੀਆ। ਬਾਕੀ
ਸਾਰੇ ਧਰਮ ਨਾਲ ਜੁੜੇ ਰਹਿਣ।
ਸਭ ਆਪਣੇ ਧਰਮ ਨਾਲ ਜੁੜੇ ਰਹਿਣ ਤੇ ਮੱਤਾਂ ਨੂੰ ਸਮਝਣ, ਮਰਿਆਦਾ ਨੂੰ ਸਮਝਣ ਤੇ ਬਾਕੀ ਸਭ ਨੂੰ ਜੈ ਸ਼੍ਰੀ ਰਾਮ।
ਪ੍ਰਾਚੀਨ ਮੰਦਿਰ ਟਰਸਟ ਵੱਲੋਂ ਜੋ ਇੰਤਜ਼ਾਮ ਕੀਤਾ ਗਿਆ, ਇਸ ਨੂੰ ਦੇਖ ਕੇ ਬਹੁਤ ਹੀ ਖੁਸ਼ੀ ਹੋਈ ਕਿ ਸਾਡੇ ਆਉਣ ਵਾਲੇ ਬੱਚੇ ਤੇ ਜਿਹੜੀ ਪੀੜ੍ਹੀ ਚੱਲ ਰਹੀ ਹੈ, ਯੁਵਾ ਪੀੜ੍ਹੀ, ਉਹਨੂੰ ਮੰਦਿਰ ਦੇ ਵਿੱਚ ਲਿਆ ਕੇ ਇਹੋ ਜਿਹਾ ਪ੍ਰੋਗਰਾਮ ਦਿਖਾਇਆ ਜਾ ਰਿਹਾ ਹੈ, ਜਿਸ ਦੇ ਨਾਲ ਉਹਨਾਂ ਦਾ ਉਤਸ਼ਾਹ ਵੀ ਵਧੇਗਾ ਤੇ ਆਪਣੇ ਧਰਮ ਦੇ ਨਾਲ ਉਹ ਜੁੜਨਗੇ ਜੀ। ਹੋਰ ਕਿਤਾਬਾਂ ਦੇ ਵਿੱਚ, ਹੋਰ ਪੜ੍ਹਾਈਆਂ ਦੇ ਵਿੱਚ ਇਹ ਸਿੱਖਿਆ ਨਹੀਂ ਮਿਲਦੀ ਤੇ ਸਮਾਜ ਦੇ ਜਿੰਨੇ ਅੱਗੇ ਸਾਡੇ ਧਰਮ ਦੇ ਲੱਗੇ ਹੋਏ ਸੀ ਪੰਡਿਤ ਜੀ ਬ੍ਰਿਜ ਲਾਲ ਜੀ ਤੇ ਡਾਕਟਰ ਸਾਹਿਬ ਸੋਨੀ ਰਾਏ ਜੀ, ਉਹਨਾਂ ਦੀ ਮਿਹਨਤ ਅੱਜ ਜੋ ਨਜ਼ਰ ਆ ਰਹੀ ਹੈ, ਉਹ ਦੇਖ ਕੇ ਦਿਲ ਵਾਕਈ ਪ੍ਰਫੁੱਲਿਤ ਹੋ ਗਿਆ।
ਮਿਹਨਤ ਸਦਕਾ
ਮਜ਼ਾ ਆ ਰਿਹਾ ਕਿ ਅੱਜ ਇਸ ਜਗ੍ਹਾ ਤੇ ਪਹੁੰਚਣ ਦਾ ਮੌਕਾ ਮਿਲਿਆ।
ਉਹਨਾਂ ਨੇ ਪਰਮਾਤਮਾ ਦੇ
ਬਾਕੀ ਅੱਜ ਸਾਰਿਆਂ ਨੂੰ, ਪੂਰੇ ਜਗਤ ਨੂੰ ਹਨੂੰਮਾਨ ਜਯੰਤੀ ਦੀ ਬਹੁਤ ਬਹੁਤ ਵਧਾਈ।
ਜਨਮ ਉਤਸਵ।
ਜਨਮ।